ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੇ ਕਲਾ ਦੇ ਵਿੱਚ ਰੱਖੇ। ਤੁਸੀਂ ਸੋਚਦੇ ਹੋਣੇ ਵੀ ਬੀਬੀਆਂ ਭੈਣਾਂ ਫੇਰ ਗੱਲਾਂ ਮਾਰਨ ਤਿੰਨੇ ਜਣੀਆਂ ਬਹਿ ਗਈਆਂ। ਅਸੀਂ ਬੈਠੇ ਨੇ ਜੀ ਹੈਗੇ, ਅਸੀਂ ਕੰਮ ਕਰ ਰਹੇ ਹਾਂ। ਬੈਠੇ ਬੈਠੇ ਅਸੀਂ ਇਹ ਗੱਲ ਸੋਚੀ ਵੀ ਕਿਉਂ ਨਾ ਚਟਣੀ ਕੁੱਟੀ ਜਾਵੇ। ਚਟਣੀ ਇਹਨਾਂ ਦਿਨਾਂ ਦੇ ਵਿੱਚ ਆ ਕੇ ਤੁਹਾਨੂੰ ਪਤਾ ਹੀ ਹੈ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਪਾਣੀ ਹੱਥੀਆਂ ਰੋਟੀਆਂ ਹੋਣ, ਚਟਣੀ ਹੋਵੇ, ਨਾਲ ਨੂੰ ਮੱਖਣੀ ਤੇ ਲੱਸੀ ਹੋਵੇ, ਤੇ ਉਹਦੀ ਗੱਲ ਅਲੱਗ ਜਿਹੀ ਹੁੰਦੀ ਆ।
ਹੋਵੇ, ਹਾਂ।
ਤੇ ਅਸੀਂ ਵੀ ਦੀਦੀ ਸਾਡੀ ਕੁੱਟ ਰਹੀ ਆ ਜੀ ਚਟਣੀ। ਹੁਣ ਕਾਫੀ ਟਾਈਮ ਬਾਅਦ ਮੇਰੇ ਖਿਆਲ 'ਚ ਵਿੱਚ ਚਟਣੀ ਇੱਕ ਵਾਰ ਪਹਿਲਾਂ ਕੁੱਟ ਕੇ ਗਏ ਤੇ ਇੱਕ ਵਾਰ ਹੁਣ ਕੁੱਟਣ ਲੱਗੇ ਆ।
ਹੂੰ।
ਮਿਲੋ ਜੀ ਸਾਡੀ ਦੀਦੀ ਨੂੰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਜਾਓ ਜੀ, ਚਟਨੀ ਕੁੱਟੀਏ ਆਪਾਂ ਵੀ।
ਹੂੰ ਸਾਰੇ ਜਣੇ ਨਾਲੇ ਖਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮਸ਼ੀਨਾਂ ਵਾਲੀ, ਮਿਕਸੀਆਂ ਵਾਲੀ ਚਟਣੀਆਂ, ਕੂਟੀ ਸੋਟੀ ਵਾਲੇ ਤਾਂ ਕੋਈ ਉਹ ਕੋਈ ਕੁੱਟ ਕੇ ਖਾਂਦਾ, ਆਪਾਂ ਤਾਂ ਆਪ
ਹੂੰ, ਇਹ ਤਾਂ ਕੋਈ ਉਹ ਸੱਚੀ ਗੱਲ।
ਵੈਸੇ
ਮਿਕਸੀ 'ਚ ਕੁੱਟ ਦਿੰਦੇ ਆ।
ਨਹੀਂ, ਮੈਂ ਨਹੀਂ ਤਾਂ।
ਮਿਕਸੀ ਜਿਹੜੀ ਨਾ ਦੀਦੀ ਕੁੰਡੀ ਸੋਟੇ ਵਾਲੀ ਗੱਲ ਆ, ਉਹਦੀ ਕੁਛ ਅਲੱਗ ਜੀ ਉਹ ਗੱਲ ਹੁੰਦੀ ਆ।
ਹੂੰ, ਮੈਂ ਤਾਂ ਆਪ ਇਹਦੇ ਨਾਲ ਹੀ ਕੁੱਟਦੀ ਹਾਂ, ਸੁੱਤ ਨਾਲ।
ਹਾਂ, ਜ਼ਿਆਦਾਤਰ ਆਪਾਂ ਨੂੰ ਮਸਾਲਾ ਵੀ ਇਹਦੇ ਨਾਲ ਕੁੱਟਣਾ ਚਾਹੀਦਾ, ਪਰ ਆਪਾਂ ਨੇ ਸਰੀਰ ਥੋੜੇ ਜਿਹੇ ਸੋਲ ਹੋਣ ਕਰਕੇ ਬਸ ਇਹ ਬਣ ਉਹ ਬਣਵਾ ਲਏ।
ਕੁੱਟਣਾ ਚਾਹੀਦਾ ਹੋਰ। ਹਾਂ ਹਾਂ ਹਾਂ, ਬਣਾ ਲਏ ਬਸ।
ਪਰ ਜਿਹੜੇ ਕਰਦੇ ਆ ਕਰਦੇ ਆ। ਹੁਣ ਪਹਾੜ ਵਾਲੀ ਮਾਮੀ ਆ ਦੇਖ ਲਓ।
ਕਰਦੇ ਆ। ਉਹ ਕਰਦੀ ਉਹ ਆ।
ਹਾਂ, ਚਾਹੇ ਜੋ ਮਰਜ਼ੀ ਹੈ, ਜਿੰਨਾ ਮਰਜ਼ੀ ਹਨੇਰਾ ਹੋ ਜਾਵੇ, ਕੁਛ ਹੋ ਜਾਵੇ, ਪਰ ਉਹਨੇ ਕੁੱਟ ਕੇ ਬਣਾਉਣੀ ਹੈ ਸਬਜ਼ੀ।
ਹਾਂ, ਬਣਾ ਸਭ ਕੁਛ, ਹਾਂ।
ਹੈ ਉਹਨਾਂ ਕੋਲ ਵੀ ਸਭ ਕੁਝ, ਪਰ ਨਾ ਜੋ ਹੈ ਸੋ ਹੈ।
ਹੁਣ ਸਵੇਰ ਨੂੰ ਜਾਣਾ ਕਿਤੇ ਵਿਸਾਖੀ ਦੇਖਣਾ ਕਿ ਨਹੀਂ?
ਸਵੇਰੇ ਦੇਖੋ ਹੁਣ ਕਿੱਥੇ ਲੈ ਜਾਂਦਾ ਪਰਮਾਤਮਾ ਦੀ, ਕਿੱਥੇ ਉਹਦਾ ਹੁਕਮ ਹੁੰਦਾ।
ਹਾਂ।
ਡਰਾਈਵਰ ਸਾਹਿਬ ਨੂੰ ਪੁੱਛਣਾ ਚਾਹੀਦਾ ਹੈ।
ਹਾਂ, ਡਰਾਈਵਰ ਨੂੰ ਡਰਾਈਵਰ ਨੂੰ ਪੁੱਛੋ ਕਿੱਥੇ ਲੈ ਜਾਣਾ ਡਰਾਈਵਰ ਨੂੰ।
ਡਰਾਈਵਰ ਸਾਹਿਬ, ਡਰਾਈਵਰ ਸਾਹਿਬ,
ਬਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਚਟਣੀ ਵਾਲਾ ਜੀ ਅੱਜ ਮੈਂ ਤੁਹਾਨੂੰ ਦੱਸਦਾ ਜਿਹੜਾ ਕਨਸੈਪਟ ਆ ਨਾ ਜੀ, ਇਹ ਇਹਦਾ ਕੁਦਰਤੀ ਭਾਬੀ ਆ ਗਈ ਅੱਜ ਚਾਹ ਪੀਣ। ਹਾਂ, ਘੁੰਮਦੀ ਘੁਮਾਉਂਦੀ ਉਹ ਜਿਹੜੇ ਲਕਾਟਾ ਹੈ ਨਾ, ਲਕਾਟਾਂ ਦੀ ਗੱਲ ਚੱਲਦੀ ਸੀ ਕਈ ਦਿਨਾਂ ਦੀ ਸਾਡੇ ਘਰ ਦੇ ਵਿੱਚ।
ਲਗਾੜ ਤਾਂ ਦਿਖਾ ਦਿਓ ਕਿਹੜੇ ਹੁੰਦੇ ਆ।
ਹਾਂ ਵੀ ਭਾਬੀ,
ਪਰ ਕਈਆਂ ਨੇ ਤਾਂ ਦੇਖੇ ਹੋਏ ਆ ਜਿਹੜੇ ਆਪਣੇ ਪੁਰਾਣੇ ਪੁਰਾਣੇ ਵਿਊਜ਼ ਆ,
ਹਾਂ
ਹਾਂ
ਨਵਿਆਂ ਨੇ ਮੈਨੂੰ ਨਹੀਂ ਪਤਾ।
ਵੀ ਭਾਬੀ ਨੇ ਭਾਬੀ ਨੇ ਗੱਲ ਕਰੀ ਤੀ ਵੀ ਮੈਂ ਲਕਾਟ ਖਾ ਕੇ ਆਉਣੇ। ਮੈਂ ਹੁਣ ਥੱਲੇ ਜਾਂਦੀ ਜਾਂਦੀ ਕਹਿੰਦੀ ਵੀ ਲਕਾਟ ਖਾਇਆ ਕਿ ਨਹੀਂ? ਮੈਂ ਵੀ ਤੂੰ ਤਾਂ ਆਈ ਨਹੀਂ ਹੈਗੀ ਕੱਲ੍ਹ, ਇਹ ਜਵਾਨ ਕਰਕੇ ਕੀਤੀ, ਕਹਿੰਦੀ ਮੈਂ ਦੁਪਹਿਰ ਨੂੰ ਆਉਂਗੀ ਵੀ ਲਕਾਟ ਖਾ ਕੇ ਆਉਂਗੇ, ਆਈ ਹੈ ਨਹੀਂ ਕੱਲ੍ਹ। ਤੇ ਉਸ ਤੋਂ ਬਾਅਦ ਅੱਜ ਕੋਈ ਸਾਡੇ ਕੋਲ ਵੀਡੀਓ ਹੈ ਨਹੀਂ ਸੀ, ਫਿਰ ਮੈਂ ਕਿਹਾ ਚਲੋ ਚਟਣੀ ਕੁੱਟੋ, ਮੈਂ ਸਵੇਰ ਦਾ ਕਹਿੰਦਾ ਇਹਨਾਂ ਨੂੰ ਚਟਣੀ ਕੁੱਟਣ ਵਾਸਤੇ।
ਮੈਂ ਆਦਾ ਚੱਕ ਕੇ ਲਿਆਈ, ਆ ਗਈ ਆ ਗਈ।
ਠੀਕ ਆ ਜੀ, ਭੇਜ ਦਿਓ ਭੇਜ ਦਿਓ। ਤੇ ਚਟਣੀ ਕੁੱਟਣ ਦਾ ਕੰਸੈਪਟ ਮੈਂ ਹੀ ਕੱਢਿਆ ਜੀ ਵਿੱਚ ਤੇ ਵੀ ਅੱਜ ਵੀ ਚਲੋ ਚਟਣੀ ਕੁੱਟੋ, ਗਰਮੀਆਂ ਦੇ ਵਿੱਚ ਇਹ ਘਰ ਦੇ ਵਿੱਚ ਹੋਣੀ ਚਾਹੀਦੀ ਹੈ ਜ਼ਰੂਰੀ।
ਹੂੰ ਹੂੰ
ਇਹ ਜਿਹੜੀ ਪੁਦੀਨੇ ਦੀ ਚਟਣੀ ਹੈ ਜੀ,
ਹੂੰ
ਹਾਂ
ਇਹ ਇੱਕ ਤਾਂ ਬਦ ਹਜ਼ਮੀ ਦੂਰ ਕਰ ਦਿੰਦੀ ਹੈ, ਇੱਕ ਗਰਮੀਆਂ ਦੇ ਵਿੱਚ ਕੁਦਰਤੀ ਤੌਰ 'ਤੇ ਖਾਣ ਨੂੰ ਵੀ ਸਵਾਦ ਲੱਗਦੀ ਹੈ।
ਹੂੰ ਪੁੱਤ ਕੀ ਰੋਟੀ ਖਾ ਲੱਗਦੇ ਹਾਂ।
ਹਾਂ ਹਾਂ, ਦੋ ਪ੍ਰਸ਼ਾ
ਸਹੀ ਗੱਲ ਆ। ਅੱਛਾ, ਪੁਦੀਨੇ ਦੀ ਖੁਸ਼ਬੂ ਦੇ ਲਾ ਐਨ ਬਹੁਤ ਵਧੀਆ ਲੱਗਦੀ।
ਹੈ ਨਾ ਆਉਂਦੀ ਆ।
ਜਾਂ ਪੁਦੀਨੇ ਨੂੰ ਮੈਂ ਥੱਲੇ ਪਾਣੀ ਪਾਉਂਦਾ ਜੀ, ਪਾਣੀ ਦੇ ਵਿੱਚ ਜਦ ਐਨ ਪੂਰਾ ਖੁਸ਼ਬੂ ਛੱਡਦਾ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਪੁਦੀਨਾ ਖੜਾ ਕਿੱਥੇ ਆ। ਉਹ ਖੂੰਜੇ 'ਚ ਖੜਾ ਜੀ, ਆਹ ਆਹ ਖੜਾ। ਉਹ ਮੈਂ ਪੈਪ ਉੱਥੇ ਸਿੱਟਿਆ ਪਿਆ ਜੀ ਉਹਦਾ ਪਾਣੀ ਵਾਲਾ। ਆ ਬੂਟੇ ਵੀ ਖੜੇ ਜੀ, ਬੂਟੇ ਉੱਥੇ ਲਾਉਣੇ ਫਾਰਮ ਦੇ ਵਿੱਚ ਲਿਜਾ ਕੇ। ਅਤੇ ਇਹਨਾਂ ਦਾ ਹੁਣ ਪਤਾ ਨਹੀਂ ਕਦ ਟਾਈਮ ਆਉਣਾ। ਹਜੇ ਉੱਥੇ ਰੂਪ ਰੇਖਾ ਜੀ ਥੋੜ੍ਹੀ ਜਿਹੀ ਅਪਸੈੱਟ ਜੀ ਹੋਈ ਵੀ ਆ, ਜਦ ਉਹ ਸੈੱਟ ਹੋਊਗੀ ਜਦ ਦੀਆਂ ਗੱਲਾਂ। ਚਟਣੀ ਵਾਲੀ ਗੱਲ ਹੈਗੀ ਇੱਦਾਂ ਵੀ ਚਟਣੀ 'ਤੇ ਹੁਣ ਮੈਨੂੰ ਗੱਲ ਯਾਦ ਆ ਗਈ ਜੀ, ਜਿਹੜਾ ਉਹ ਆਪਣਾ ਸਾਹਮਣੇ ਖੇਤ ਆ ਜੀ, ਉਹ ਲਾਸਟ 'ਚ ਜਿਹਦੇ 'ਚ ਕਣਕ ਖਰਾਬ ਹੋਈ ਤੀ ਪਿਛਲੀ ਵਾਰ ਅਤੇ ਜੀਰੀ ਵੀ ਲੰਮ ਸਮਾਂ ਜੇ ਲੱਲਾ ਭੱਬਾ ਜਿਹਾ ਚੱਲਦਾ, ਉਹਦੇ 'ਚੋਂ ਅੱਜ ਤੋਂ ਜੇ ਵੀਹ ਸਾਲ ਪਿੱਛੇ ਜਾਈਏ, ਵੀਹ ਸਾਲ ਤੋਂ ਵੀ ਵੱਧੇ ਚੱਲ ਜਾਓ ਵੀ ਚੁਰਾਨਵੇਂ ਪਚਾਨਵੇਂ 'ਚ, ਉਹਦੇ 'ਚ ਆਹ ਅਸੀਂ ਪੁਦੀਨੇ ਦੀ ਖੇਤੀ ਕਰਦੇ ਹੁੰਦੇ ਤੇ ਪੁਦੀਨਾ ਬੀਜਦੇ ਹੁੰਦੇ ਤੇ ਸਾਰੇ ਖੇਤ 'ਚ ਸਾਡੇ ਇੱਥੇ ਲਾ ਕੇ ਹੁੰਦਾ ਸੀ ਮੇਥਾ ਪਲਾਂਟ।
ਹੂੰ। ਬੀਜਦੇ ਹੁੰਦੇ। ਮੇਥਾ ਪਲਾਂਟ, ਹਾਂ।
ਮੇਥਾ ਪਲਾਂਟ ਹੁੰਦਾ ਤਾਂ ਗੜਾਈ ਕਰਨੀ ਉੱਥੇ ਜਾ ਕੇ। ਉੱਥੇ ਸਾਨੂੰ ਸਾਡੀ ਮਾਤਾ, ਸਾਡੀ ਦਾਦੀ ਪੁਦੀਨੇ ਦੀ ਚਟਣੀ ਕੁੱਟ ਕੇ ਮਿੱਸੀਆਂ ਰੋਟੀਆਂ ਸਵੇਰ ਟਾਈਮ ਨਾਲ ਮੱਖਣੀ ਉੱਥੇ ਪਹੁੰਚ ਜਾਂਦੀ ਸੀ।
ਲੱਸੀ ਨਾਲ।
ਸਾਜਰੇ ਸਾਜਰੇ ਸਕੂਲ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਜਾਣੀ ਪਾਪਾ ਜੀ ਸਾਤੇ ਇੱਕ ਡੇਢ ਘੰਟਾ ਉੱਥੇ ਖੇਤ ਦੇ ਵਿੱਚ ਲਵਾ ਲੈਂਦੇ ਤੇ। ਉਹ ਬੱਲੇ ਮੇਰਾ ਪੁੱਤ ਆ ਗਿਆ। ਚਾਚੀ ਗੱਲ ਤਾਂ ਬਾਦੋ।
ਬੀਜੀ ਤੀ।
ਓਏ ਓਏ,
ਸੱਚ ਗੱਲ ਕਰਦੀ, ਸੱਚ ਗੱਲ।
ਬੇਬੇ ਉਹਨਾਂ ਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐ ਮੇਰਾ ਪੁੱਤ,
ਕਿਆ ਮਾਮਾ ਕਰਦਾ ਤਾ ਤੂੰ?
ਹੈਂ।
ਅੱਛਾ ਇਹ ਦੱਸ, ਜੂਸ ਪੀ ਕੇ ਆਈ ਆ?
ਬੇਬੇ ਕਹਿੰਦੇ ਕਹਿੰਦੀ
ਕਿੱਕਣਾ ਪੀਤਾ? ਪੀ ਜੇ ਪੀ ਬੇਬੇ ਨੇ ਦਿੱਤਾ ਤਾਂ ਜੂਸ? ਨਹੀਂ, ਮੰਮਾ ਤਾਂ ਹੈਗੀ, ਬੇਬੇ ਨੇ ਜੂਸ ਦਿੱਤਾ?
ਅੱਜ ਦੋਹੇ ਮਾਵਾਂ ਧੀਆਂ ਨੇ ਮੈਚਿੰਗ ਮੈਚਿੰਗ ਸੂਟ ਪਾਏ ਵੇ ਆ।
ਲੈ ਤਿੰਨਾਂ ਦਾ ਹੋਇਆ ਵਾ ਰੰਗ ਮਾਈ ਚੰਗਾ।
ਟਾ ਐਨੇ ਹੁਣ ਕੁੰਡੀ ਸੋਟੇ ਤੇ ਤੇ ਦੂਰ ਰੱਖਿਆ ਤੇ ਮਿਰਚਾਂ ਨਾ ਪੈ ਜਾਣ, ਮਿਰਚਾਂ ਰੱਖਿਓ ਇਹਦੇ ਚ ਵੱਧ।
ਆ ਚੀਜ਼ ਖਾ ਲਾ
ਚਟਣੀ ਦਾ ਮਤਲਬ ਹੁੰਦਾ ਚੱਟ ਚੱਟ ਕੇ
ਰੀਤ ਪਤ ਰੀਤ ਪਤਾ ਇਹਨੂੰ ਕੀ ਕਹਿੰਦੀ ਹੈ?
ਨਿੰਬੂ।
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 ਆਦਾ ਇੰਨਾ ਨੀ ਪਾਈਦਾ ਸੰਦੀਪ ਵੀਰੇ,
ਐਨੇ ਸਵੇਰੇ ਬਾਜੀ ਜੀ ਨੇ ਸਕੂਟਰੀ ਦੇ ਉੱਪਰ ਲਕਾਟ ਦਾ ਬੀਜ ਗਲ 'ਚ ਫਸਾ ਲਿਆ, ਤੈਨੂੰ ਬੀਜ ਕੱਢ ਕੇ ਦੇਈ ਉਹਦਾ।
ਆ ਬੀਜ ਕੱਢ ਦੋ।
ਮੈਂ ਹਾਂ ਪਤਾ ਨਹੀਂ ਕਾਤੇ ਖੰਘਦੀ ਆ ਤੇ ਮੈਂ ਗਿੱਚੀ 'ਚ ਦੋ ਮਾਰੇ ਹੂਰੇ ਜੇ ਜਦੇ ਬਾਹਰ।
ਇੰਨਾ ਕੁ ਆਦਾ ਬਹੁਤ ਹੁੰਦਾ
ਫੇਰ
ਚਟਣੀ 'ਚ ਭਾਬੀ ਆਦਾ ਪੈਂਦਾ ਹੁੰਦਾ, ਮੈਨੂੰ ਤਾਂ ਅੱਜ ਪਤਾ।
ਪੈ ਜਾਂਦਾ ਵੈਸੇ, ਪਰ ਥੋੜਾ ਪੈਂਦਾ ਹੈ।
ਪੈ ਜਾਂਦਾ, ਥੋੜਾ ਪੈਂਦਾ।
ਹਾਂ
ਇੱਕ ਤਾਂ ਇਹ ਊਂ ਕਿੰਨਾ ਮਹਿੰਗਾ ਤੈਨੂੰ ਪਤਾ, ਪੰਜਾਹ ਰੁਪਏ ਸੱਠ ਰੁਪਏ ਪਾਈ ਹੈ।
ਹੂੰ
ਪਾਈ ਆ, ਹਾਂ।
ਪਾਈਆ ਕਿੰਨਾ ਕੁ ਚੜਦਾ ਹੋਣਾ ਪਾਈਆ,
ਹੂੰ
ਹਾਂ।
ਇਹ ਹੁਣ ਕੰਮ ਹੋ ਗਿਆ ਖਰਾਬ। ਤੁਸੀਂ ਅਦਰਕ ਨਹੀਂ ਸੀ ਪਾਉਣਾ, ਇਹਦੀ ਜਗ੍ਹਾ ਪਾਉਣਾ ਇਹਦੇ 'ਚ ਅੰਬ ਦਾ ਅਚਾਰ।
ਉਹ ਵੀ ਪੈ
ਰਹਿਣ ਦੋ ਫਿਰ,
ਹਾਂ,
ਜਾਣਾ, ਰਹਿਣ ਦੇ। ਉਹ ਚ ਕੀ ਚੱਕਰ
ਰਹਿਣ ਦੋ।
ਆਦਾ ਨਹੀਂ ਪਾਉਣਾ ਹੈਗਾ ਵਿੱਚ। ਪਰ ਸੰਦੀਪ ਨੇ ਕਹਿਣਾ ਮੇਰੀ ਪਸੰਦ ਦਾ ਨਹੀਂ ਬਣਾਇਆ, ਫਿਰ ਪੰਗਾ ਇੱਕ ਥੋੜ੍ਹਾ।
ਨਾ, ਆਪਾਂ ਤਾਂ ਖਾ ਲੈਣਾ ਚਲੋ ਕੁਛ
ਹਾਂ
ਵਿੱਕੀ, ਆਹੀ ਜੀ ਕੋਈ ਗੱਲ ਨਹੀਂ, ਪਾਉਣੇ ਨੂੰ ਸਭ ਕੁਝ ਪਾ ਸਕਦੇ ਆ।
ਮਰਜ਼ੀ,
ਅੱਛਾ, ਟੈਂ ਟੈਂ
ਹਾਂ,
ਪਰ ਅਸੀਂ ਪਾਉਂਦੇ ਨਹੀਂ।
ਟੈਂ।
ਪਾਉਣੇ ਸਭ ਕੁਝ ਪਾ ਸਕਦੇ ਆ, ਪਾਉਣੇ ਨੂੰ ਕੁਝ ਵੀ ਨਹੀਂ ਪਾ ਸਕਦੇ। ਹੁਣ ਕਈ ਬਸ ਤਿੰਨ ਚੀਜ਼ਾਂ ਪਾਉਂਦੇ ਆ, ਨੂਣ, ਪਿਆਜ਼ ਤੇ ਆਹ ਹਰੀਆਂ ਮਿਰਚਾਂ, ਪੁਦੀਨਾ,
ਹਾਂ ਹਾਂ।
ਹੂੰ ਨਾ
ਹਰ ਧਨੀਆ ਥੋੜਾ ਜਿਹਾ।
ਧਨੀਏ ਦੀ ਗੱਲ ਫੇਰ ਉਹੀ ਠੋਕਤੀ।
ਮਤਲਬ ਉਹ ਉਹ ਅੰਬ ਦਾ ਅਚਾਰ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਖਟਿਆਈ
ਕਿਹੜਾ ਭਲਾ?
ਮੈਂ ਤੈਨੂੰ ਕਿਹਾ
ਵਾਸਤੇ ਪਾਓ।
ਹਰਾ ਧਨੀਆ।
ਪਾਉਣੇ ਤਾਂ ਜੋ ਪਾਉਣੇ ਤਾਂ ਜੋ ਮਰਜ਼ੀ ਪਾ ਲਾ।
ਹਾਂ ਨਾ ਨਾ,
ਹੂੰ, ਬਥੇਰਾ ਕੁਛ ਪਾਉਣਾ ਨੂੰ।
ਹਾਂ, ਪਾਉਣ ਨੂੰ ਬਹੁਤ ਕੁਛ ਆ।
ਵਿੱਚ ਅੰਬ ਦੇ ਅਚਾਰ ਨਾਲ ਤਾਂ ਖਟਿਆਸ ਜੀ ਹੋ ਜਾਣੀ ਵਿੱਚ।
ਪਿਆਜ਼ ਦੀਆਂ ਭੁੱਖਾਂ
ਹਾਂ।
ਉਹ ਪਿਆਜ਼ ਮੈਂ ਲੈ ਕੇ ਆਇਆ ਅੰਦਰ, ਲੈ ਆਈ, ਚੱਕ ਕੇ ਜਾ, ਚੱਕ ਕੇ ਲੈ ਸੰਦੀਪ।
ਆ ਲਿਆ ਅੰਦਰ ਤੇ ਪਿਆ ਚੱਲ।
ਪਿਆਜ਼ ਦੀਆਂ ਭੁੱਖਾਂ ਪਾ ਵਿੱਚ, ਲਸਣ ਦੀਆਂ ਭੁੱਖਾਂ ਵੀ ਪੈ ਸਕਦੀਆਂ।
ਨਾਲੇ ਅਹ ਨਾਲੇ ਉਹ ਲਿਆਈ ਹੈ ਸੰਦੀਪ,
ਮੈਂ ਲੈ ਕੇ ਆਇਆ।
ਬਸ।
ਅਹ ਅੰਬ ਦੇ ਅਚਾਰ ਦੀ ਫਾੜੀ।
ਅੱਛਾ,
ਹਾਂ, ਤੁਰਨਾ ਤਾਂ ਦੋਹੇ ਨਹੀਂ ਚਾਹੁੰਦੀਆਂ, ਨਾ ਸੁੱਖੋ ਤੁਰਨਾ ਚਾਹੁੰਦੀ ਹੈ, ਨਾ ਸੰਦੀਪ ਤੁਰਨਾ ਚਾਹੁੰਦੀ ਆ।
ਬਸ ਪੁਦੀਨੇ ਨਾਲ ਬਹੁਤਾ ਖਾਣਾ ਨਾ। ਹੋਰ ਵਿੱਕੀ ਸਾਡਾ ਤੁਰ ਤੁਰ ਕੇ ਪਤਲਾ ਹੋਇਆ ਪਿਆ।
ਹਾਂ, ਮੈਂ ਤਾਂ ਤੁਰ ਤੁਰ ਕੇ ਮੇਰੀ ਚੁੱਕ ਪੈ ਗਈ ਜੀ, ਤੁਰ ਤੁਰ ਕੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਹੋਰ ਦੇਖੋ ਕਿਆ ਕਰੇ।
ਮਸੋ ਸੈੱਟ ਹੋਇਆ ਸਰੀਰ ਥੋੜ੍ਹਾ ਜਿਹਾ। ਇੱਕ ਦੂਏ ਨੂੰ ਕਹੀ ਜਾਂਦੀਆਂ ਦੋਹੇ ਜਣੀਆਂ। ਅਹ ਪਹਿਲਾਂ ਇਹ ਕਹਿੰਦੀ ਕੁੰਡੀ ਭਾਬੀ ਨੂੰ ਕਹਿੰਦੀ ਤੂੰ ਕੁੰਡੀ ਚੱਕ ਲਿਆ, ਸੋਟਾ ਤੂੰ ਚੱਕ ਲਿਆ, ਸੁੱਖੋ ਨੂਣ ਮਿਰਚ ਤੂੰ ਚੱਕ ਲਿਆ, ਹਲਦੀ।
ਲੈ ਬਸ।
ਸਾਰਾ ਸਮਾਨ ਵਿੱਕੀ ਚੱਕ ਕੇ ਲੈ ਕੇ ਆਇਆ।
ਹਾਂ, ਧੰਨਵਾਦ,
ਹਾਂ, ਅਸੀਂ ਤਾਂ ਕੁਛ ਨਹੀਂ ਕਰਿਆ, ਅਸੀਂ ਤਾਂ ਕੁਛ ਨਹੀਂ
ਹਾਂ,
ਧੰਨਵਾਦ ਜੀ,
ਕਰਿਆ।
ਖੁਸ਼
ਵਿੱਕੀ ਵੱਢਣ ਜੋਗਾ ਹੈ।
ਧੰਨਵਾਦ।
ਖੁਸ਼।
ਚਲੋ ਜੀ ਚਲੋ, ਖੁਸ਼ ਹਾਂ ਜੀ ਮੈਂ ਤਾਂ, ਮੈਂ ਤਾਂ ਖੁਸ਼ ਹੀ ਰਹਿੰਦਾ ਜੀ। ਬਸ ਜੇ ਇਹਨਾਂ ਦਾ ਕਿਧਰ ਇਹਨੂੰ ਚਾਰਾ ਨਹੀਂ ਚੱਲਦਾ, ਫਿਰ ਮੈਨੂੰ ਵੱਢਣ ਪਰ ਵੱਢਣ ਪਰ ਆ ਜਾਂਦੀ ਆ ਜੀ ਇਹ।
ਵੱਢਣ ਤੋਂ
ਆ ਸੰਦੀਪ ਪਿੱਛੇ ਤਾਂ ਮੁੱਕਾ ਮਾਰ ਗਈ ਜੀ ਮੇਰੇ, ਕਹਿੰਦੀ ਵੀਡੀਓ ਦੇ ਵਿੱਚ ਉਂਗਲੀਆਂ ਨਹੀਂ ਮੋੜੇ ਕਰਨੀਆਂ ਮੈਂ ਹੁਣ, ਕਹਿੰਦੀ ਬਾਅਦ ਚ ਮੈਂ ਬਦਲੇ ਲੈ ਲਈ ਕਰਨੇ।
ਹਾਂ ਸੰਦੀਪ ਆ ਤੈਨੂੰ ਕਿ ਉੱਥੇ ਚੱਲ ਪੁੱਤ, ਉੱਥੇ ਚੱਲ, ਉੱਥੇ ਹੈ ਨਿੰਬੂ।
ਓਏ
ਹਾਂ ਲੈ ਫੜ, ਲੈ ਫੜ, ਲੈ ਫੜ, ਲੈ ਫੜ ਨਿੰਬੂ।
ਗਿਰ ਗਿਆ ਇਹਦਾ ਨਿੰਬੂ, ਗਿਰ ਗਿਆ ਉਹਦਾ।
ਚੱਲ ਉੱਥੇ, ਉੱਥੇ ਚੱਲ ਮੇਰੇ ਪੁੱਤ। ਜਾ ਸੰਦੀਪ ਨੂੰ ਲੈ ਬੁਲਾ ਕੇ ਅੰਦਰ ਤੇਰੀ ਮੰਮੀ ਨੂੰ। ਭੱਜ ਕੇ ਜਾ, ਭੱਜ ਕੇ, ਛੇਤੀ ਛੇਤੀ
ਨਾ ਇਹ ਉਹਦੇ ਨਾਲ ਤੇ ਘੱਟ ਹੈ, ਇਹ ਵੀ ਪੀੜ੍ਹੀ ਖਿੱਚ ਖਿੱਚ ਕੇ ਘਰ ਘਰ ਕਰਾਊਗੀ। ਦੋ ਮਾਵਾਂ ਧੀਆਂ ਦੋ ਇੱਕ ਜੀ ਆ।
ਜਾ ਪੁੱਤ,
ਹੂੰ, ਉਹ ਮੇਰਾ ਪੁੱਤ, ਇਹ ਟਿੱਡੀ ਕਾਕਾ ਕਿੱਥੇ?
ਜਾ ਬੁਲਾ ਕੇ ਲਿਆ
ਬੀਜੀ ਕਿੱਥੇ ਆ?
ਸੰਦੀਪ ਨੇ ਬੁਲਾ ਕੇ।
ਓਏ ਬੀਜੀ ਕਿੱਥੇ ਆ? ਹਾਏ, ਅੱਛਾ ਬਸ ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਐਸੇ ਤਾਂ ਬੀਜ ਕੱਢ ਲਿਓ। ਤੇ ਇਹਨਾਂ ਨੇ ਕਿਆ ਧਰਤਾ ਅੱਜ? ਓਹ ਹੋ ਹੋ ਹੋ, ਬਤਾਊਆਂ ਦੀ ਸਬਜ਼ੀ। ਚੱਲੂਗਾ ਜੀ ਹਰੇ ਹਰੇ ਬਤਾਊਂ ਅੱਜ। ਹਰੇ ਹਰੇ ਬਤਾਊ ਕਿਆ ਕਿਆ ਹਰੇ ਤਾਂ ਹੁੰਦੇ ਨਹੀਂ, ਜਾਮਣੀ ਜਾਮਣੀ ਹੁੰਦੇ।
ਆਪਾਂ ਕਾਲੇ ਹੁੰਦੇ ਆ।
ਬਤਾਊਆਂ ਦਾ ਕਲਰ ਬ ਬਤਾਊਆਂ ਦਾ ਕਲਰ ਕਿਹੜਾ ਹੁੰਦਾ ਭਲਾ?
ਪਤਾ ਹੀ ਨਹੀਂ ਹੈਗਾ ਉਹ।
ਜਾ ਹੁਣ।
ਕਾਲਾ।
ਜਾਮਣੀ ਹੁੰਦੇ ਆ।
ਪਰਪਲ।
ਮੱਖੀਆਂ ਜਿਹੀਆਂ ਸ਼ੁਰੂ ਹੋ ਗਈਆਂ ਨਾ ਆਉਣੀਆਂ ਹੁਣ।
ਆਪਣੇ ਤਾਂ ਬਥੇਰੀਆਂ ਆਉਣੀਆਂ।
ਆਹ ਲਓ ਪਾਣੀ, ਪਾਣੀ, ਪਾਣੀ।
ਮੱਕੀਆਂ ਦਾ ਹੱਥ ਤੋਂ ਜਾਣਾ।
ਚਟਣੀ 'ਚ ਨਾ ਪਾ ਦੀ ਇਹਨਾਂ ਨੂੰ ਪਾਣੀ ਨੂੰ।
ਉਹ ਪਿਆਜ਼ ਧੋਣੇ ਵਾਲੇ ਆ, ਬਾਕੀ ਸਮਾਨ ਤਾਂ ਧੋਤਾ ਹੋਇਆ ਤਾਂ।
ਬਸ ਠੀਕ ਆ, ਠੀਕ ਆ।
ਅੰਦਰ ਇੱਕੋ ਲੱਖ ਕਾਲਾ ਹੀ ਕਾਲਾ ਹੋ ਜਾਂਦਾ।
ਇਹਨਾਂ ਨੇ ਵੀ ਆਉਣਾ ਹੀ ਆ, ਇਹਨਾਂ ਨੇ ਵੀ ਰਹਿਣਾ ਹੀ ਕਿਤੇ ਨਾ ਕਿਤੇ।
ਨਾ ਕਰੀਏ।
ਹਾਂ
ਜਿਹੜਾ ਵੀ ਜੀ ਦੁਨੀਆ ਤੇ ਆਇਆ ਹੁਣ ਸਭ ਨੇ ਫਿਰਨਾ।
ਹਾਂ, ਉਹ ਬਹਿ ਗਈ।
ਮੈਂ ਪੁੱਤ ਇੱਧਰ ਨੂੰ ਕਰਦੀ ਕੁੰਡੀ।
ਠੀਕ ਆ ਫਿਰ ਗੱਲ। ਉਹਦੇ 'ਚ ਕੜਛੀ ਘੁਮਾ ਦਿਓ ਜੀ ਸਬਜ਼ੀ ਤੋਂ ਥੋੜ੍ਹੀ ਜਿਹੀ।
ਵਿੱਕੀ ਹੈ ਥੋੜਾ ਜਿਹਾ ਕੋਪ ਲਵਾਉਣ ਜੋਗਾ ਹੱਥ। ਉੱਧਰ
ਬਣ ਗਈ ਬਸ।
ਆਲੂ ਜ਼ਿਆਦਾ ਵਿੱਚ, ਬਤਾਊਂ ਘੱਟ ਲੱਗਦੇ ਮੈਨੂੰ।
ਨਹੀਂ ਜੀ, ਇਹ ਨਾ ਪਾਪਾ ਜੀ ਨੂੰ ਲਿਪਟਮੀ ਜੀ ਪਸੰਦ ਆ, ਕਾਠੀ ਜੀ ਨਹੀਂ ਪਸੰਦ।
ਹੂੰ ਹੂੰ ਇਹਦੇ 'ਚ ਲੂਣ ਮਿਰਚ ਕਰਾਰਾ ਜਿਹਾ ਰੱਖਣਾ ਤਾਂ।
ਮੈਂ ਤਾਂ ਜੀ ਕੁਛ ਨਹੀਂ ਪਾਇਆ, ਫਿੱਕੀ ਐ।
ਠੀਕ ਆ, ਠੀਕ ਆ।
ਹੂੰ, ਵਧੀਆ ਯਾਰ ਇਹ ਲੋ।
ਸਬਜ਼ੀ ਦਾ ਕਰਾਰੀ ਜੀ ਤਾਂ ਵਧੀਆ।
ਆਏ ਲੋ ਇਹਨੂੰ ਹੱਥ ਕਰਕੇ।
ਹੂੰ
ਆ ਬਾਬਾ ਕਹਿੰਦੀ ਭਾਬੀ ਦੇ ਲਗਾਠੇ ਨਹੀਂ ਖਾਣੇ ਨੇ ਸਾਰੇ। ਆਪਾਂ ਜਾ ਕੇ ਆਉਂਗੇ ਭਾਬੀ ਮੋਟਰ ਤੇ, ਇਹਨਾਂ ਨੂੰ ਨਾ ਦਰਖਤ ਤੇ ਹੀ ਬਿਠਾ ਦੇਣਾ
ਹਾਂ,
ਅੱਛਾ ਕਾਟ ਖਾਣਾ।
ਲੰਗਾਟ ਖਾ।
ਦਰਖਤ ਵਿਚਾਰਾ ਹੈ ਨਹੀਂ ਇਹੋ ਜਿਹਾ, ਉਹਦੇ ਪਤਾ ਟਾਹਣੀ ਵਜਨ ਐਤਕੀ ਤਾਂ ਫਲ ਇੰਨਾ ਪਿਆ ਵਾ
ਹਾਂ
ਵਾਲੇ ਆ ਨਾ ਦੀਦੀ ਉਹ।
ਬੇਹਿਸਾਬ।
ਹਾਂ
ਫਲੇ ਬੇਹਿਸਾਬ ਪਿਆ ਪਿਆ ਇਸ ਵਾਰ ਤਾਂ ਉਹਨਾਂ ਨੂੰ, ਟਾਹਣੇ ਆਪੇ ਟੁੱਟ ਕੇ ਗਿਰਨ ਨੂੰ ਤਿਆਰ ਹੋਏ ਵੇ ਉਹਨਾਂ ਦੇ ਥੱਲੇ।
ਤੇ ਇੰਨਾ।
ਹੋਰ ਕਿਆ, ਦੋਹੇ ਤਿੰਨੇ ਦੋ ਕੁ ਦੋ ਕੁ ਬੂਟੇ ਵੀ ਤਿਆਰ ਕਰੇ ਵੇ, ਉਹ ਫਾਰਮ ਚ ਲਾ ਦੇਣੇ ਲਿਆ ਕੇ ਉੱਥੇ ਆਪਣੇ।
ਹੂੰ। ਹਾਂ ਹਾਂ ਹਾਂ।
ਰੀਤ ਨੂੰ ਪਤਾ ਕਾਹਤੇ ਪਸੰਦ ਆਈ ਇਹ?
ਹੂੰ
ਜਦ ਇਹ ਛੋਟੀ ਹੁੰਦੀ ਸੀ, ਜਦ ਵੀ ਇਹਨੇ ਦੀਦੀ ਨਾਲ ਬਹੁਤ ਖਾਦੇ ਆ,
ਹੂੰ
ਹੂੰ ਹਾਂ,
ਜਦ ਆਪਾਂ ਧਾਰਾਂ ਚੋਣ ਜਾਂਦੇ ਹੁੰਦੇ ਤੇ ਜਦ ਵੀ ਇਹ ਬੀਜ ਚ ਪੁੱਛਦੀ ਹੁੰਦੀ ਸੀ।
ਹੂੰ।
ਖੱਟੇ ਆ ਥੋੜ੍ਹੇ ਜਿਹੇ ਹੁਣ ਆਹ ਜਿਹੜੇ ਰਹਿ ਗਏ ਨਾ, ਉਹਨੇ ਮਿੱਠੇ ਨਹੀਂ ਹੈਗੇ ਇਹ।
ਕੱਲ ਨੂੰ ਦੇਖੀ ਦੀਦੀ ਨੇ ਜਿਹੜੇ ਜਾਮ ਜਾਮਗੇ ਆਪਾਂ ਜਾਲ ਲਾ
ਵਿਸਾਖੀ ਦੀ ਅੱਜ ਸਾਰਿਆਂ ਨੂੰ ਐਡਵਾਂਸ 'ਚ ਲੱਖ ਲੱਖ ਮੁਬਾਰਕਾਂ।
ਹੈਪੀ ਵਿਸਾਖੀ।
ਵਿਸਾਖੀ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਤੀ ਹੋਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਕੱਲ ਨੂੰ ਜਾਣਾ ਕਿੱਥੇ ਆ? ਬੋਲੋ ਹੁਣ।
ਕੱਲ੍ਹ ਨੂੰ ਦੇਖੋ ਜਿੱਥੇ ਹੁਕਮ ਹੁਕਮ ਹੋ ਗਿਆ ਮਹਾਰਾਜ ਦਾ, ਜਾਵਾਂਗੇ ਜ਼ਰੂਰ, ਨਮਸਕਾਰ ਕਰਕੇ ਆਵਾਂਗੇ।
ਹਾਂ
ਅਤੇ ਬਾਕੀ ਜਿਹੜੀਆਂ ਆਪਣੀਆਂ ਸੰਗਤਾਂ ਦੇਖਦੀਆਂ ਆਪਾਂ ਨੂੰ, ਉਹ ਵੀ ਬਹਾਨੇ ਨਾਲ ਨਮਸਕਾਰ ਕਰ ਆਉਣਗੀਆਂ।
ਹਾਂ, ਘਰੇ ਆਉਣਗੇ ਹਾਂ।
ਅਤੇ ਹੁਣ ਮੈਨੂੰ ਇਸ ਟਾਈਮ ਮੇਰਾ ਵੱਧ ਰਿਹਾ ਬੀ ਪੀ।
ਕਿਉਂ?
ਹੂੰ।
ਉਹ ਸਾਹਮਣੇ ਜਿਹੜੀ ਆਪਾਂ ਨੇ ਮੱਕੀ ਬੀਜੀ ਵੀ, ਪੰਜ ਬੱਕਰੀਆਂ ਬਣੀਆਂ ਵੀਆਂ, ਹੁਣ ਕਿਹਦੀਆਂ ਕਿਹਦੀਆਂ ਨਹੀਂ ਹੁਣ ਰੱਬੇ ਜਾਣਦਾ।
ਨਹੀਂ, ਹੁਣ ਮੈਂ ਨਾ ਇਹ ਜੀ ਆ ਇਹ
ਅੱਛਾ
ਉਹ ਤਾਂ ਉਹਨਾਂ ਨੇ ਖਾਣੀਆਂ, ਇਹ ਜਦ ਨਾਂ ਲਿਖਿਆ ਹੈ ਤਾਂ ਖਾਣਾ ਹੀ ਖਾਣਾ।
ਕਿੱਥੇ ਫਿਰ ਸਕਦਾ
ਹੈਲੋ
ਇਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਕਿਤੇ ਜਾਣਾ ਹੀ
ਮੱਖੀਆਂ ਦੇ ਨਾਲ।
ਹੈਲੋ।
ਜਾਣਾ।
ਚਲੋ ਹੁਣ ਕਿਆ ਕਰ ਸਕਦੇ ਆ, ਮੇਰੀ ਸਮਝ ਤੇ ਬਾਹਰ ਹੈ ਇਹਨਾਂ ਦੀ ਕਹਾਣੀ।
ਹਾਂ।
ਇਹਨਾਂ ਨੇ ਤਾਂ ਵਿਚਾਰੇ ਕਿਤੇ ਕਿਤੇ ਜਾਣਾ।
ਜਿਹਨੇ ਮਿਹਨਤ ਕਰੀ ਵੀ ਹੁੰਦੀ ਪਤਾ ਤੁਹਾਨੂੰ। ਮੱਖੀਆਂ ਆ, ਮੱਖੀਆਂ ਦਾ ਤਾਂ ਕੋਈ ਚੱਕਰ ਨਹੀਂ, ਤੁਸੀਂ ਤਾਂ ਹੋਰ ਗੱਲ।
ਉਹੀ ਤਾਂ ਗੱਲ ਨਹੀਂ, ਉਹੀ ਗੱਲ ਹੈ, ਜਿਹਨੇ ਮਿਹਨਤ ਕਰੀ ਵੀ ਹੁੰਦੀ, ਸਫਾਈ ਸਫਾਈ ਕਰੀ ਵੀ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਹੈ।
ਹੈਲੋ ਹੈਲੋ।
ਹੂੰ
ਤੇਰੇ ਵਰਗਿਆਂ ਨੂੰ ਕਿਆ ਪਤਾ ਹੈ।
ਆਵਾ ਆਵਾਜ਼ ਨਹੀਂ ਆਉਂਦੀ ਮੇਰੀ? ਆਵਾਜ਼ ਘੱਟ ਆਉਂਦੀ ਹੈ ਹਨੀ, ਸਮਝ ਨਹੀਂ
ਹਾਏ ਹਾਏ,
ਹਾਂ,
ਲੱਗਦੀ ਹੈਗੀ।
ਇੱਕ ਗੱਲ ਹੈ, ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਹਾਂ
ਭਾਬੀ ਦਾ ਫੋਨ।
ਹਾਂ ਹਾਂ ਹਾਂ।
ਬਈ, ਉੱਥੇ ਹੋਰ ਜੀ ਸਾਡੇ ਸਾਰਿਆਂ ਦੇ ਫੋਨਾਂ ਦੇ ਟਾਵਰ ਚਲੇ ਗਿਆ, ਭੈਣ ਜੀ ਦੇ ਫੋਨ ਦਾ ਟਾਵਰ ਨਹੀਂ ਗਿਆ।
ਜਦੋਂ ਉਹ ਖੜਕ ਜਾਂਦਾ ਟਕ ਟਕ।
ਰੀਤ ਲੈ, ਆ ਕਿਹੜੀ ਖੇਲ ਹੈ ਇਹ?
ਮੈਂ ਤੇਰੇ ਫੋਨ ਦੇ ਵਿੱਚ ਇਹੋ ਜਿਹਾ ਕਿਹੜਾ ਟਾਵਰ ਲੱਗਿਆ ਹੋਇਆ ਹੈ?
ਹਾਂ, ਕਿ ਕਿਹੜੀ ਖੇਲ ਹੈ ਇਹ? ਦੇਖ ਲਾ। ਚੱਲ ਬਸ ਹੁਣ ਕਿੱਕਣਾ ਚਲਾਉਂਗੀ। ਚੱਕ ਲੈ ਖੱਟਾ ਨਿੰਬੂ ਉਧਰ ਨੂੰ, ਖੱਟਾ ਨਿੰਬੂ ਚੱਕ ਲੈ।
ਨਾ ਚੱਲੀ ਉਹਦੀ ਜਾਣਾ ਕਿ ਤਿਆਰ ਹੋਣਾ।
ਕਿਆ ਹੋ ਗਿਆ?
ਮੈਂ ਕਿਹਾ ਭਾਬੀ ਨੂੰ ਪੁੱਛਦੀ ਆ ਨਾ ਵੀ ਤੇਰੇ ਫੋਨ 'ਚ ਇਹੋ ਜਿਹਾ ਕਿਹੜਾ ਟਾਵਰ ਲੱਗਿਆ ਹੋਇਆ ਜਿਹੜਾ ਸਾਡੇ ਹਰੇਕ ਕਿਤੇ ਵੱਜ ਜਾਂਦਾ ਹੈ ਟੂ ਟੂ ਟੂ। ਨਾ ਚਾਰਜ ਕਰਿਆ ਨੇ ਇੱਕ ਦਿਨ ਵੀ।
ਨਾ ਕਰਦੀ ਰਹੀ ਹਾਂ।
ਅੱਛਾ
ਹਾਂ।
ਚਾਰਜ ਇਹ ਗੱਲ ਤਾਂ ਪਤਾ ਕਦ ਕਰਦੀ ਸੀ?
ਤੁਹਾਨੂੰ ਦੱਸ ਕੇ ਥੋੜੋ ਕਰਨਾ,
ਜਦ ਤੁਹਾਡੇ ਵਰਗੇ ਸੁੱਤੇ ਪਏ ਤੇ ਮੈਂ ਲੱਗਦਾ ਕਿ ਬਸ ਐਵੇਂ ਲਾ ਦਿੰਦੀ ਸੀ, ਥੋੜੀ ਕੁ ਦੇਰ ਬਾਅਦ ਕੱਢ ਲੈਂਦੀ ਸੀ ਪੂਰਾ ਚਾਰਜ। ਤੁਸੀਂ ਤਾਂ ਐ ਲਾ ਦਿੰਦੇ ਚਾਰਜ ਵੀ ਬੈਟਰੀ ਫੁੱਟ ਜਾਵੇ।
ਅੱਛਾ, ਆਪਾਂ ਕਾਹਤੇ ਨੀ ਲੈਂਦੇ ਫੋਨ? ਆਪਾਂ ਚਾਰਜ ਕਰਦੇ ਹੀ ਨਹੀਂ।
ਅਸੀਂ ਅਸੀਂ ਆਜ਼ਾਦ ਬੰਦੇ ਆ,
ਇਹ ਪਰਸੋਤਮ ਸਿੰਘ ਕਹਿ ਲੈਂਦਾ ਫੋਨ ਦਿੱਤਾ ਤੇ ਸੁਖਵੀਰ ਦਾ ਫੋਨ ਹੀ ਪਤਾ ਕਿੱਥੇ ਰਹਿ ਜਾਂਦਾ।
ਅਸੀਂ ਆਜ਼ਾਦ ਬੰਦੇ ਆ। ਫੋਨ ਤੇ ਬੇਟੈਂਸ਼ਨ ਬੰਦੇ ਆ, ਕਦੇ ਵਿੱਕੀ ਦਾ ਦੇਖ ਲਿਆ, ਕਦੇ ਤੇਰਾ ਦੇਖ ਲਿਆ।
ਹਾਂ, ਅੱਜ ਸਵੇਰੇ ਕਾਤੇ ਕਹਿੰਦੀ ਤੀ ਮੈਨੂੰ ਫੋਨ ਲੈ ਦੋ,
ਕਈ ਕਈ ਵਾਰ ਭਾਲ ਜੀ ਉੱਠਦੀ ਆ।
ਫਿਰ ਲੈ ਦਿੰਦੇ ਆ।
ਅਹ ਨਹੀਂ, ਟੈਨਸ਼ਨ ਦਾ ਘਰ ਆ।
ਚਾਰਜ ਚਾਰਜ ਕਰਨ ਦਾ ਪੰਗਾ।
ਸਰਦਾ ਤਾਂ ਸਰਦਾ, ਇਹਦੇ ਚ ਕਿਆ ਗੱਲ ਆ।
ਨਿਆਣੇ ਨਹੀਂ ਛੱਡਦੇ ਨਾ ਫੋਨ ਫਿਰ।
ਚਾਰਜ ਦੀ ਕੀ ਗੱਲ ਹੈ ਇਹਦੇ ਵਿੱਚ ਵਿੱਕੀ? ਵੈਸੇ ਜੋ ਗੱਲ ਪੈਂਦੀ ਚੀਜ਼ ਬੰਦਾ।
ਹੁਣ ਮੇਰੀ ਗੱਲ ਗਾਲ ਪੈਂਦੀ ਸੀ। ਹੁਣ ਸੰਦੀਪ ਜੇ ਪਿੱਛੇ ਜੇ ਚਾਰ ਪੰਜ ਦਿਨ ਲਾ ਕੇ ਆਈ ਜੀ ਫੋਨ ਸੁੱਖੋ ਭੈਣ ਜੀ ਕੋਲ, ਤਾਂ ਜਦ ਵੀ ਚੱਕਣਾ ਉਹ ਪੰਜ ਪਰਸੈਂਟ, ਕਈ ਵਾਰ ਬੰਦੇ ਹੋਇਆ ਵਾ ਚੱਕਣਾ ਉਹ ਚਾਰਜ, ਬਸ ਇਹੋ ਜਿਹੀ ਹੁੰਦਾ ਰਿਹਾ ਉਹ। ਇਹ ਜੇ ਫੋਨ ਭਾਈ ਚਲਾਉਣਾ ਫਿਰ ਤਾਂ ਚਾਰਜ ਤਾਂ ਕਰਨਾ ਹੀ ਪੈਣਾ।
ਚੱਲ ਕੋਈ ਨਾ, ਤੁਹਾਡੇ ਕੋਲ ਹੈਗਾ ਹੈ, ਤੁਹਾਡੇ ਕੋਲ ਹੈਗਾ ਹੈ।
ਸਾਰਿਆਂ ਕੋਲ ਹੈ, ਤੁਹਾਡੇ ਕੋਲ ਕਾ ਮਤਲਬ ਹੈਗਾ?
ਬਸ ਫੇਰ ਵਧੀਆ ਗੱਲ ਆ। ਬਸ ਫੇਰ ਮੈਂ ਆਪੇ ਦੇਖ ਲੈ ਤੁਹਾਨੂੰ।
ਹਾਂ
ਤੁਸੀਂ ਚਾਰਜ ਕਰ ਲਿਆ ਤਾਂ ਗੱਲ ਤਾਂ ਏ
ਹਾਂ, ਤੂੰ ਆਪਣਾ ਚਾਰਜ ਲਾਇਆ ਕਰ, ਖਤਮ ਮੈਂ ਕਰੇ ਕਰੂੰ।
ਹਾਂ,
ਟੈਨਸ਼ਨ ਫਰੀ ਬੰਦਾ ਹੈ।
ਹਾਂ।
ਉਧਰ ਦੇ ਕਿੱਕੜਾ ਖਾਣ ਚ ਮਸਤ ਹੋਈ ਪਈ ਹੈ।
ਦੇਖ ਲੈ।
ਏ ਯਾਰ, ਆਂਟੀ ਨੇ ਹਾਲੇ ਤੇ ਤੇਰੀ ਨੇ ਇੱਕ ਵੀ ਨਹੀਂ ਖਾਧਾ ਬੱਬੂਏ।
ਖਤਮ ਵੀ ਕਰਤੇ ਨੇ ਤਾਂ ਫੈਂਟਾ ਸ਼ੈਂਟੀ ਲਾ
ਆਂਟੀ ਦੇ ਤੇ ਇਹ ਆਂਟੀ ਦੇ
ਆਂਟੀ ਆਂਟੀ ਤਾਂ ਉੱਥੇ ਜਾ ਕੇ ਖਾਊਗੀ। ਹੋ ਲੈ ਲੈ, ਖੋਲ ਕੇ ਖੇਲਦੀ ਹੋਣੀ ਉੱਥੇ।
ਚੱਪਲਾਂ ਪੁੱਠੀਆਂ ਹੀ ਪਾਏ,
ਚੱਲਦੀ ਆ, ਠੀਕ ਆ।
ਜਿੱਧਰ ਨੂੰ ਆ ਗਿਆ ਲੋਟ ਆ ਗਿਆ।
ਆਂਟੀ
ਪਰ ਪਸੰਦ ਇਹਨੂੰ ਇਹ ਚੱਪਲਾਂ।
ਆਂਟੀ ਨੇ ਤੇਰੇ
ਮੈਂ ਪਹਿਲਾਂ
ਚਟਣੀ ਭਾਬੀ ਮੈਨੂੰ ਇਹ ਬਹਿਣਾ ਪੈਣਾ, ਮੈਨੂੰ ਐਂ ਲੱਗਦਾ ਚਟਣੀ ਪੱਤਾ।
ਕਾਹਦੇ?
ਤੂੰ ਤਾਂ ਸੱਟ ਸੋਚ ਸੋਚ ਕੇ ਮਾਰਦੀ ਵੀ ਕਿਤੇ ਪਿਆਜ਼ ਦੇ ਸੱਟੇ ਨਾ।
ਉਹ ਤਾਂ ਮਾਰਦੀ ਆ
ਛਿਲਕਦੇ ਆ ਉਹ।
ਹਾਂ,
ਵੀ ਕਿਤੇ ਮੇਰੇ ਜਠਾਣੀਆਂ ਦੀ ਅੱਖ 'ਚ ਨਾ ਪੈ ਜਾਵੇ।
ਹਾਂ,
ਜੇ ਅੱਖ 'ਚ ਪੈ ਗਈ ਦਰਾਣੀ
ਜਠਾਣੀਆਂ ਕਿ ਦਰਾਣੀਆਂ?
ਦਰਾਣੀਆਂ।
ਦਰਾਣੀਆਂ ਦਰਾਣੀਆਂ ਦੀ ਅੱਖ 'ਚ ਪੈ ਗਿਆ, ਦਰਾਣੀਆਂ ਨੇ ਇੱਥੇ ਹੀ ਫੜ।
ਇੱਕ ਗੱਲ ਹੈਗੀ ਆ ਵੀ ਦੋਹੇ ਦਰਾਣੀਆਂ ਨਾ ਪਚਾਮਲੇ ਹੋਈਆਂ ਭਾਬੀ ਤੇਰੀਆਂ।
ਹੈਂ?
ਤੂੰ ਇਹ ਘੋਟਣਾ ਦਾ ਫੇਰਦੇ ਆ ਨਾ ਪਰ
ਚਾਵਲ ਦਾ ਵੀ ਬੰਦਾ ਉਹਦੇ ਕੋਲ ਆ ਜਿਹਨੂੰ ਪਿਆਰ ਕਰਦਾ ਹੋਵੇ।
ਘੋਟਣਾ ਦਾ ਫੇਰੇ ਦੇ ਆ ਨਾ ਪਰ।
ਕੋਈ ਨਾ, ਕਾਹਨੂੰ ਫੇਰਨਾ,
ਇਹਦੇ ਕੋਲੇ ਕਾਹਤੇ ਚਾਵਲ ਆ?
ਹੂੰ
ਕਾਹ ਤੇ ਫੇਰਨਾ।
ਇਹ ਵੀ ਸੋਚਣ ਵਾਲੀ ਗੱਲ ਆ।
ਇਹ ਸਾਡਾ ਕਰਦੀ, ਅਸੀਂ ਇਹਦਾ ਕਰਦੇ।
ਨਿਆਣੇ ਵੀ ਇਹਦੇ ਕੋਲ ਕਾਹਤੇ ਚਾਵਲ ਦੇ?
ਹੂੰ
ਕੰਧਾਂ ਕੰਧਾਂ ਤੇ ਚੜ ਚੜ ਕੇ ਝੂੜ ਝੂੜ ਕੇ ਤਾਂ ਹੱਕ ਮਾਰਦੇ ਆ ਛੋਟੀ ਜੀ ਉਹਦੀ ਮਾਂ ਨੂੰ।
ਚੱਲ ਕੋਈ ਨਾ ਦੀਦੀ, ਬੰਦਾ ਪਿਆਰ ਦਾ ਭੁੱਖਾ, ਨਿਆਣਾ ਚਾਹੇ ਸਿਆਣਾ।
ਹੂੰ
ਲੈ ਮੈਂ ਸਬਜ਼ੀ ਚੱਕਾਂ ਹੁਣ ਬਣ।
ਕਿਆ ਕਰਦੀ ਆ? ਹਾਂ, ਕਿਆ?
ਹਾਏ ਹਾਏ, ਦੰਦੀਆਂ ਕੱਢ ਕੱਢ।
ਇਹ ਪੂਰਾ ਹੀ ਇਹ ਪੂਰਾ ਹੀ ਬੀਜ ਇਹਦੇ ਚ ਤਿੰਨ ਆ, ਤਿੰਨ ਬੀਜ।
ਹਾਏ ਤੇਰੀ ਦੀ, ਇਹਨੇ ਵੀ ਖਾਦੇ ਲੱਗਦਾ ਮੈਨੂੰ।
ਆ ਚੌੜ ਨਾ ਕਰ,
ਮੈਨੂੰ ਨਹੀਂ ਪਸੰਦ।
ਤਾਂ ਖਾਦਾ ਨਹੀਂ ਪੂਰਾ ਮਿੱਠਾ ਜੇ ਤੇਰੇ ਕਾ ਪੂਰਾ
ਖਾ ਕੇ ਆਈ ਹਾਂ ਮੈਂ ਉੱਥੇ ਖਾਦੇ
ਬਥੇਰਾ ਖਾਂਦੀ ਤੀ ਇਹ ਜਿਹੜੀ ਕਹਿੰਦੀ ਮੈਨੂੰ ਨਹੀਂ ਪਸੰਦ।
ਮਿੱਠਾ ਨਹੀਂ। ਹਾਂ,
ਉਹਨੇ ਨਹੀਂ ਮਾਜਰੀ ਖਾਦਾ ਹੀ ਆਏ ਜਿਹੜੇ
ਫਿਰ ਆਏਗਾ ਵੀ ਭਾਈ ਹਲੇ ਨਹੀਂ ਮੈਂ ਖਾਂਦਾ।
ਹੂੰ
ਉੱਥੇ ਖਾਦੇ ਤੇ ਜਾਂ ਧਾਰ ਚੋਣ ਜਾਂਦੇ ਤੇ ਆਪਾਂ।
ਅਗਲੇ ਨੇ ਜੇ ਕਿਸੇ ਖਾਂਦੀ ਦੇਖ ਲਈ, ਅਗਲੇ ਨੇ ਕਹਿਣਾ ਇਹ ਤਾਂ ਨਾਲੇ ਖਾਂਦੀ ਆ ਨਾਲੇ ਕਹਿੰਦੀ ਆ।
ਹੂੰ
ਗੱਲ ਮੁੱਕਰ
ਮੈਂ ਖਾਨੀ ਆ ਮੈਂ ਪੀਜ਼ਾ ਬਰਗਰ।
ਤਾਂ ਹੀ ਪੀਜ਼ਾ ਬਰਗਰ ਲੱਗ ਗਈ ਆ।
ਆ ਜੜੇ ਆ ਜੜੇ, ਕਿਸੇ ਨੇ ਮੈਨੂੰ ਕੁਛ ਨਹੀਂ ਖਿਲਾਇਆ।
ਇਹ ਅੱਜ ਵਿੱਕੀ ਦੇ ਬਰਗਰ ਖਾਂਦੀ ਅੱਧੇ ਚ।
ਇਹ ਭੈਣੇ ਬਸ ਮੈਨੂੰ ਬਰਗਰ ਨਹੀਂ ਹੁਣ ਵਧੀਆ ਲੱਗਦੇ ਮੈਨੂੰ ਨਾ, ਅਹ ਦਹੀਂ ਭੱਲੇ ਦੀ ਚਾਟ, ਕੁਲਚੇ। ਵੈਸੇ ਅੱਬਲਾ ਤਾਂ ਹੁਣ ਚਟਣੀ ਕੁੱਟਣੀ ਹੈ ਤੇ ਗਰਮ ਗਰਮ ਰੋਟੀ ਤੇ ਮੱਖਣੀ ਰੱਖ ਕੇ
ਹਾਂ,
ਬੜੀ ਟੇਸਟੀ ਲੱਗਣੀ। ਸਬਜ਼ੀ ਦੀ ਵੀ ਲੋੜ ਨਹੀਂ।
ਮੱਖਣ ਮਲਾਈ।
ਵੈਸੇ ਚਟਣੀ ਇੱਕ ਨੰਬਰ ਬਣ ਗਈ ਐਨ, ਜਾਣੀ ਹੈ ਮੋਟੀ ਆ ਥੋੜ੍ਹੀ ਜਿਹੀ, ਹੌਲੀ ਹੌਲੀ ਇਹ ਲੋਟ ਹੋਣੀ ਆ ਹੌਲੀ।
ਹੂੰ ਮੋਟੀ ਹੁਣ ਹੌਲੀ ਹੋ ਹੋਊਗੀ।
ਇਹ ਕਿਹੜਾ ਉਹ ਆ ਰੂਟਾ ਮੀਟਰ ਵੀ ਕੋਲਾ ਤਪੀ ਦੂ, ਹੌਲੀ ਹੌਲੀ ਚੱਲਾ ਆਊਗਾ।
ਹਾਂ, ਜਿਹੜਾ ਇੱਕੋ ਲੱਤ ਵੀ ਦੇਣਾ ਨੇ
ਟਾਈਮ ਤਾਂ ਲੱਗਦਾ ਹੀ ਹੈ।
ਮੈਂ ਕਹੀ ਜਾਂਦੀ ਆ ਵੀ ਮੈਂ ਕਰਦਾ ਨਹੀਂ, ਕਹਿੰਦੀ ਮਾਨਾ ਅੱਜ ਮੈਂ ਹੀ ਖਿਲਾਉਣੀ ਤੇ ਹੋਰ ਨੂੰ ਹੈ। ਹਾਂਜੀ, ਖਾਇਆ ਲਗਾ ਲਓ। ਹਾਂਜੀ, ਹਾਂ ਤੇਰੀ ਕੀ, ਇਹ ਸ਼ੇਰ ਸਾਰਾ ਖਾ ਗਿਆ। ਹਾਏ,
ਦਿਖਾਈ ਸ਼ੇਰ ਮੂੰਹ ਕਿੱਡਾ ਆ, ਤੇਰੀ ਕਿੱਡੀਆਂ ਬੀਬੀਆਂ ਸ਼ੇਰ ਦੀਆਂ। ਲੈ ਇਹਨੇ ਖਤਮ ਕਰਤੇ ਸਾਰੀ ਇਹ ਤਾਂ ਕੱਲੀਆਂ ਮਸਤ ਹੋਈ ਵੀ ਆ ਇਹ।
ਆਉਂਦੀ ਕੱਲੀਓ ਮਸਤ ਕੱਲੀਓ।
ਖੇਡਣ ਦਾ ਦੇਖੋ, ਤਿੰਨ ਤਿੰਨ ਗੱਡੀਆਂ ਰੱਖੀ ਫਿਰਦੀ ਆ ਇਹ।
ਹੂੰ ਆ ਬਾਲ ਬਣਾਤੀ ਇਹਨੇ ਤਾਂ ਰੋੜਤੀ ਉਹ।
ਖਰਾਬ ਨਾ ਕਰ, ਆਂਟੀ ਨੇ ਇੱਕ ਵੀ ਨਹੀਂ ਖਾਧਾ, ਤੂੰ ਖਰਾਬ ਕਰਦੀ ਫਿਰਦੀ ਆ।
ਕਿਆ ਕਰਦੀ ਹੈ ਟਿੱਡੀ? ਕਿਆ ਹੈ ਕਿਆ? ਚੱਲ
ਆ ਲੈ ਸੁੱਖੀ ਕੋਲ ਮਾਰਦੀ ਏ।
ਹਾਂ ਤੂੰ ਮੰਗ ਲਾ ਮੰਮਾ ਕਾ, ਮੰਮਾ ਮੈਨੂੰ ਦੇ ਦੋ। ਖੰਮ ਹੋ ਗਏ, ਖੰਮ ਹੋ ਗਏ। ਓ ਬੱਬੂ ਕਾ ਖੰਮ ਹੋ ਗਏ,
ਬੱਲੇ
ਖੰਮ ਹੋ ਗਏ।
ਡਾਲੇ, ਅਸੀਂ ਤੈਨੂੰ ਖਵਾ ਸਕਦੇ ਆ।
ਕਿਆ ਹੋ ਕਿਆ ਹੋ ਗਿਆ?
ਇਹਨਾਂ ਦੇ ਹੱਥ ਬੀਜੀਆਂ ਤਾਂ ਅਸੀਂ ਇਹਦੇ ਮੂੰਹ 'ਚ ਲਗਾਟ ਪਾਤਾ ਵੀ ਇਹਨਾਂ ਨੂੰ ਰੀਤ ਨੇ ਖੜਕਾ ਦੇਣੇ।
ਅੱਛਾ
ਇਹ ਜੁੱਬੂ, ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਜਾ ਲੈ।
ਇਹਨੇ ਤਾਂ ਇੱਥੇ ਲਾ ਚੱਕ ਲਿਆ ਆਪਣਾ ਸੌਦਾ ਜਿਹੜਾ ਨੂੰ।
ਯਾਦ ਆਪਣੀ ਆਉਂਦੀ ਐ ਹੈ ਵੀਰ ਜੀ ਦੀ। ਇਹ ਪਾਪਾ ਕਿੱਥੇ ਨੇ? ਆ ਤੁਹਾਡਾ ਪਾਪਾ ਕਰਨ ਰਾਤ ਕੀ ਕਹਿੰਦਾ? ਕਹਿੰਦਾ ਮਾਸੀ ਆਪਣੇ ਘਰ ਵਾਲੇ ਦੀ ਵੀਡੀਓ ਦੇਖਣ ਲੱਗੀ ਹੋਈ ਐ। ਮੈਂ ਕਿਹਾ ਟੁੱਟ ਮੈਂ ਐ ਨਹੀਂ ਕਹਿੰਦਾ ਹੁੰਦਾ ਮੰਮੀ ਆ। ਨਾ ਮਾਸੀ ਆਪਣੇ ਘਰ ਵਾਲੇ ਦੀ ਦੇਖਣ ਲੱਗੀ ਵੀਡੀਓ। ਉਹਦੇ ਵਿੱਚ ਵੀ ਉਹ ਬਰਗਰ ਪੂਰੀਆਂ ਬਣਦੀਆਂ। ਕਰਨ ਕਹਿੰਦਾ ਪਾਪਾ ਯਾਰ ਚਾਰ ਪੰਜ ਪੂਰੀਆਂ ਦੇ ਜਾ। ਮੈਂ ਕਿਹਾ ਤੁਸੀਂ ਵੀ ਤਾਂ ਉਧਰ ਮਾਲ 'ਚ ਬੈਠ ਕੇ ਬਰਗਰ ਦਿਖਾਓ ਤੇ ਮੇਰੀ ਬਰਗਰ ਖਾਂਦੇ ਆ।
ਹੂੰ
ਦੀਦੀ ਨੇ ਸਕੀਮ ਦਿੱਤੀ ਸੀ ਘਰ ਨੂੰ ਵੀਡੀਓ ਕਾਲ ਲਾ ਲਾ, ਮੂੰਹ ਕੋਈ ਜਾਂਦੀ ਆ।
ਅਚਾਰ ਸੰਦੀਪ, ਅਚਾਰ ਸੱਟ ਇਹਦੇ ਚ, ਅਚਾਰ ਹੁਣ ਰਲਣਾ।
ਭਾਬੀ
ਹੂੰ
ਪਾ ਲਿਆ
ਆ ਲੈ।
ਇੱਕ ਫਾੜੀ ਨਾਲ ਕਿਆ ਬਣਨਾ?
ਨਾ ਨਾ, ਦੋ ਪਾਈਆਂ ਦੀਦੀ, ਕਿ ਜ਼ਿਆਦਾ ਖੱਟਾ ਹੋ ਜਾਣਾ, ਗਲ ਨੂੰ ਫੜੂਗਾ,
ਕੱਟਾ ਤਾਂ।
ਆ ਇੰਨਾ ਕਿੰਨਾ ਕੁ ਖੱਟਾ ਹੈ ਅਚਾਰ ਜਿਹੜਾ ਤੁਸੀਂ ਕਹਿੰਦੇ ਹੈਂ ਕਾ।
ਗਲ ਨੂੰ ਫੜੂਗਾ। ਮੈਨੂੰ ਕਹਿੰਦੇ ਨਹੀਂ ਸਮਝਦਾ।
ਇੱਕ ਗੱਲ ਹੈ, ਮੈਨੂੰ ਐ ਨਹੀਂ ਇਸ ਘਰ ਦੀ ਸਮਝ ਆਉਂਦੀ, ਜਿੱਥੇ ਗਰਾਰੀ ਅੜ ਜਾਂਦੀ ਆ ਮੇਰੇ ਤੇ ਆ ਕੇ ਕੱਦ ਮੁੱਕ ਜਾਂਦੀ ਆ ਵੀ ਤੂੰ ਕਹਿ
ਹਾਂ ਹਾਂ, ਤੂੰ ਤੂੰ ਆਏ ਆ ਨਾ, ਤੂੰ ਖਤਮ ਕਰ ਦਿੰਦੀ ਗੱਲ ਨੂੰ।
ਹਾਂ ਬਸ ਕਹਿੰਦਾ ਡਰ ਜਾਂਦੇ ਆ ਵੀ ਹੁਣ ਆਏ।
ਹੂੰ
ਅੱਲਾ ਜੂ ਅੱਲਾ ਜੂ ਆ ਜਾਣਾ।
ਅੱਲਾ ਅੱਲਾ
ਰਾਤ ਮੈਂ ਵਿੱਕੀ ਪਰ ਤਾਂ ਜ਼ਿਆਦਾ ਮਜ਼ਾ ਆਉਂਦਾ ਸਾਨੂੰ।
ਹਾਂ
ਮਜ਼ਾ ਵੇ ਸੁਣਦੇ ਨਹੀਂ ਜੀ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕੁਝ ਨਹੀਂ ਤਿਆਰ ਕਰਨਾ, ਤੁਸੀਂ ਹਜ਼ਾਰ ਪਾਛੀ
ਮੈਂ ਕਹਾ ਠੀਕ ਆ, ਮੈਂ ਚੱਲਿਆ, ਮੈਂ ਚੱਲਿਆ ਘੁੰਮਣ ਫਿਰਨ ਕਿਤੇ ਬਾਹਰ ਦੇਖਦਾ ਪ੍ਰੋਗਰਾਮ।
ਨਾ ਜੀ। ਥੱਲੇ ਡੰਗਰ ਖੜੇ ਹੁੰਦਾ ਕੱਖ ਪਾਉਣਾ
ਮਿਰਚ ਤੇ
ਹੱਥ ਨਾਲ ਲਾ।
ਹਟ ਜਾ ਬੱਬੂਏ, ਕੋੜੀਆਂ।
ਬਣਦੀ ਆ ਕਿ ਚਟਨੀ ਕਿ ਨਹੀਂ?
ਹਾਂ,
ਅੱਜ ਤਾਂ ਬਣਾ ਕੇ ਛੱਡੂ ਜੱਟੀ, ਜਿਹੜੇ ਕੰਮ ਨੂੰ ਠਾਣ ਲੈਂਦੀ ਹੈ, ਕਰਕੇ ਛੱਡਦੀ ਆ ਫਿਰ।
ਹੁਣ ਬਣੀ ਗੱਲ। ਚਲੋ ਠੀਕ ਹੈ ਜੀ, ਸਾਡੀ ਚਟਣੀ ਵੀ ਨੇੜੇ ਚ ਪਹੁੰਚ ਗਈ ਹੁਣ। ਮਿਲਦੇ ਕਿਸੇ ਅਗਲੀ ਵੀਡੀਓ ਚ।
ਵਿੱਕੀ ਹੁਣ ਤਾਂ ਲੱਗਿਆ ਬੰਦ ਕਰਨ ਜੀ, ਇਹ ਅੰਦਰ ਜਾ ਕੇ ਇੱਕ ਰੋਟੀ ਲੈ ਕੇ ਚੈੱਕ ਕਰ ਲਵੇ।
ਮੈਂ ਹਾਂ, ਉਹ ਕਰਨੀ ਉਹਦਾ ਫਿਰ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ।
ਮੂੰਹ 'ਚ ਤਾਂ ਪਾਣੀ ਆਉਂਦਾ ਹੀ ਆ।